ਮੈਂ ਸਾਰੇ ਮੇਰੀਆਂ ਆਪਦੀਆਂ ਤਰੀਫਾਂ ਕਰਦੇ ਦਿਖਾਉਂ ਸਾਰੇ ਸਾਡੇ ਜਲਾ ਪ੍ਰੇਸ਼ਦ ਬਲਾਕ ਸ਼ਾਂਤੀ ਸਰਪੰਚ ਇਹ ਜੀ ਕੰਮ ਕਰਨਗੇ ਵੀ ਗੱਲ ਹੀ ਕਾਂਗਰਸ ਦੇ ਵੱਡੇ ਲੀਡਰ ਵੀ ਕਹਿਆ ਕਰਨਗੇ ਯਾਰ ਬਾਕੀ ਤਾਂ ਠੀਕ ਆ ਪਰ ਇਹ ਬੰਦੇ ਚੰਗੇ ਨੇ ਮੈਂ ਤੁਹਾਨੂੰ ਚਲੋ ਜੀ ਚੱਲ ਬੈਠਾ ਬੋਲੇ ਸੋਨਾ ਹਾਲੇ ਅੰਮ੍ਰਿਤ ਸਾਹਿਬ ਅੱਜ ਅੰਮ੍ਰਿਤਸਰ ਵਾਲੇ ਵਿੱਚ ਪਹੁੰਚੇ ਆ ਬਲਾਕ ਸ਼ਾਂਤੀ ਜ਼ਿਲ੍ਹਾ ਪ੍ਰੀਸ਼ਦ ਤੋਂ ਜਲਦੀ ਜਿਆ ਕਿੰਦਾ ਦਾ ਜਿਹੜਾ ਆ ਕਦਰ ਦਮੋਲ ਦੇ ਕੰਮਾਂ ਦਾ ਪਿੰਡਾਂ ਦਾ ਮਾਹੌਲ ਬਹੁਤ ਵਧੀਆ ਭਰਾਵੋ ਸਭ ਤੋਂ ਪਹਿਲਾਂ ਤੁਹਾਡਾ ਧੰਨਵਾਦ ਕਵਰੇਜ ਕਰਨ ਵਾਸਤੇ ਸਾਡੇ ਯਾਦਵਿੰਦਰ ਸਿੰਘ ਬੰਦਰ ਬੰਦਰ ਜੋਂ ਤੋਂ ਜ਼ਿਲ੍ਹਾ ਪ੍ਰੀਸ਼ਦ ਦੇ ਉਮੀਦਵਾਰ ਆ ਤੇ ਸਾਡੀ ਭੈਣ ਵੀਰਪਾਲ कौर ਸਾਡਾ ਪੁਰਾਣਾ ਸਾਥੀ ਗੁਰਤੇਜ ਆ ਬਾਈ ਇਹਨਾਂ ਦੇ ਘਰੋਂ ਆ ਉਹ ਸਾਡੀ ਬਲਾਕ ਸੰਮਤੀ ਦੀ ਉਮੀਦਵਾਰ ਆ ਤੇ ਲਗਭਗ ਜਿਹੜਾ ਮਾਹੌਲ ਉਹ ਇਹ ਆ ਫਿਰੋਜ ਅਸੀਂ 10 ਪਿੰਡਾਂ 'ਚ ਜਾਂਨੇ ਆ ਵੀ 25 ਦੀਆਂ 25 ਬਲਾਕ ਸੰਮਤੀ ਦੇ ਚਾਰੇ ਦੀਆਂ ਚਾਰੇ ਜ਼ਿਲ੍ਹਾ ਪ੍ਰੀਸ਼ਦ ਸਾਰੀਆਂ ਸੀਟਾਂ ਜਦੋਂ ਇੱਕ ਪਾਸੇ ਕਲੀਅਰ ਜਤਾਂਗੇ ਤੇ ਪੂਰੇ ਤਗੜੇ ਹੋ ਕੇ ਦਤਾਂਗੇ। ਜਿਵੇਂ 2022 ਦੇ ਵਿੱਚ ਜਿਲ੍ਹਾ ਫਗਵਾੜੇ ਜòn ਹੋਈ ਸੀ। ਉਦੋਂ ਆ ਮਾਹੌਲ ਹੁੰਦਾ ਸੀ ਜਿਹੜਾ ਅੱਜ ਦਾ ਮਾਹੌਲ ਹੈ। ਅੱਜ ਇੰਨੇ ਲੋਕਾਂ ਨੂੰ ਇੰਨੀ ਦੇਰ ਦੇ ਰਾਤ ਦਾ ਜਿਹੜਾ ਸਬੋਧਨ ਕੀਤਾ ਕਿਵੇਂ ਦਾ ਲੱਗੋ। ਬਸ ਸੇਮ ਭਾਈ ਉਹੀ ਮਾਹੌਲ ਨੇ ਬੜੀਆਂ ਚੀਜ਼ਾਂ ਨਵੀਆਂ ਨਿਕਲ ਕੇ ਆਈਆਂ ਨੇ। ਕਈ ਚੀਜ਼ਾਂ ਦਾ ਸਾਨੂੰ ਐਵੇਂ ਹੁੰਦਾ ਵੀ ਸ਼ਾਇਦ ਲੋਕਾਂ ਨੂੰ ਨਾਮ ਪਤਾ ਹੋਵੇ। ਜਿਹੜਾ ਟਾਈਮ ਤੇ ਕਿਸਾਨਾਂ ਵਾਸਤੇ ਦਿਨੇ ਬਿਜਲੀ ਆਉਂਦੀ ਆ। ਇਹ ਜੀਆਂ ਬਾਕੀ ਤਾਂ ਸਾਰੇ ਕੰਮ ਹੈਗੀ ਹੈਗੇ ਨੇ। ਪਰ ਇਹ ਚੀਜ਼ਾਂ ਜਿਹੜੀ ਸਭ ਤੋਂ ਵੱਧ ਨਿਕਲ ਕੇ ਆ ਰਹੀ ਆ ਇਹਦੇ ਚੀਜ਼ਾਂ ਦੇ ਲੋਕ ਬੜੇ ਖੁਸ਼ ਨੇ ਬਾਕੀ ਜਿਹੜੇ ਡਿਵੈਲਪਮੈਂਟ ਆ ਪਿੰਡਾਂ ਦੇ ਕੰਮ ਨੇ ਬਾਗੇ ਪੁਰਾਣੇ ਦੇ ਵਿੱਚ ਕੋਈ ਵੀ ਪਿੰਡ ਇਹ ਜਾਣੇ ਜਿੱਥੇ ਮੈਂ ਕਰੋੜਾਂ ਰੁਪਏ ਤੋਂ ਘੱਟ ਪੈਸੇ ਦਿੱਤੇ ਹੋਣ ਤੇ ਸਾਰੇ ਪਿੰਡ ਚਾਹੇ ਤੁਸੀਂ ਆਰਟੀਆਈ ਪਾਇਓ ਸਾਰੇ ਪੱਤਰਕਾਰ ਭਰਾ ਤੇ ਤੁਸੀਂ ਸਰਪੰਚਾਂ ਦੇ ਮੇਰੇ ਅਕਾਊਂਟ ਦੇਖਿਓ ਹਰ ਇੱਕ ਪਿੰਡ ਦੇ ਸਰਪੰਚ ਦੇ ਅਕਾਊਂਟ ਚ ਕਿਹ ਚ 20 ਲੱਖ ਚ 30 ਲੱਖ ਚ 50 ਲੱਖ ਕਿਹ ਚ 70 ਲੱਖ ਚ 80 ਲੱਖ ਰੁਪਏ ਇੰਨੇ ਪੈਸੇ ਉਹ ਪਏ ਨੇ ਜਿਹੜੇ ਮੈਂ ਗਰੰਟਾਂ ਦਿੱਤੀਆਂ ਪਰ ਸਰਪੰਚਾਂ ਨੇ ਆਪਣੇ ਪਿੰਡਾਂ ਤੇ ਜੇ ਲਾਉਣੇ ਨੇ ਤਾਂ ਨਾ ਪੈਸੇ ਦੀ ਕਮੀ ਆ ਨਾ ਕਿਸੇ ਚੀਜ਼ ਦੀ ਕਮੀ ਆ ਤੇ ਨਾ ਹੀ ਸਾਡੇ ਕੈਂਡੀਡੇਟਾਂ ਚ ਮਿਹਨਤ ਦੀ ਕੋਈ ਕਮੀ ਆ ਤੇ ਨਾ ਹੀ ਇਹਨਾਂ ਚ ਇਮਾਨਦਾਰੀ ਦੀ ਕਮੀ ਆ ਤੇ ਸਾਰੇ ਤਗੜੇ ਹੋ ਕੇ ਲੜ ਰਹੇ ਆ ਅਸੀਂ ਦੀ ਵਧੀਆ ਜਿੱਤਾਂਗੇ ਆਕੇ ਸਾਰੇ ਸਰਪੰਚਾਂ ਨੇ ਗਰੰਟਾ ਲਈਆਂ ਨੇ ਆਕੇ ਕਵਲਕੇ ਪਿੰਡ ਤੋਂ ਖਬਰ ਲਗਾਈ ਤੇ ਉਹਨਾਂ ਨੇ ਇਹ ਗੱਲ ਕਹੀ ਕਿ ਮਲਕੇ ਪਿੰਡ ਦਾ ਵਿਕਰਾ ਕੀ ਕਹਿੰਦਾ ਸਾਨੂੰ ਪੈਸੇ ਨਹੀਂ ਆਦੇ ਦੇਖੋ ਉਸ ਪਿੰਡ ਦੇ ਵਿੱਚ ਇੱਕ ਆਮ ਆਦਮੀ ਕਲੀਨਿਕ ਮੈਂ ਦਿੱਤਾ ਤੇ ਕੁਦੂ ਪਹਿਲਾਂ ਇੱਕ ਆਂਗਣਵਾੜੀ ਸੈਂਟਰ ਉਸ ਪਿੰਡ ਚ ਦਿੱਤਾ ਉਸ ਪਿੰਡ ਦੇ ਵਿੱਚ ਦੀ ਦੋ ਸੜਕਾਂ ਮੈਂ ਵਧੀਆ ਬਣਾ ਕੇ ਦਿੱਤੀਆਂ ਨੇ ਉਸ ਪਿੰਡ ਦੇ ਛੱਪੜ ਦੇ ਥਾਪਣ ਮਾਡਲ ਨੂੰ ਹੁਣ ਅਸੀਂ ਦੁਬਾਰਾ ਪੈਸੇ ਪਾਏ ਆ ਉਸ ਪਿੰਡ ਦੇ ਵਿੱਚ ਘਟੂ ਘਟ 15-20 ਲੱਖ ਰੁਪਇਆ ਪਹਿਲਾਂ ਗਲੀਆਂ ਨਾਲੀਆਂ ਵਾਸਤੇ ਅਸੀਂ ਦਿੱਤਾ ਏ ਉਸ ਪਿੰਡ ਵਾਸਤੇ ਹੁਣ ਅਸੀਂ ਉਹਦੀ ਇੱਕ ਸਾਈਡ ਜਿਹੜੀ ਫਿਰਨੀ ਆ ਉਹ ਸੀਮੈਂਟਡ ਫਿਰਨੀ ਬਣਾਉਣ ਵਾਸਤੇ ਪੈਸੇ ਪਾਏ ਨੇ ਤੇ ਤੁਸੀਂ ਖਾਤਾ ਦੇਖ ਲਓ ਸਾਰੇ ਪਿੰਡਾਂ 'ਚ ਪੈਸੇ ਹੈਗੇ ਨੇ ਕੋਈ ਵੀ ਅਜਿਹੇ ਪਿੰਡ ਨਹੀਂ ਇੱਥੇ ਪੈਸੇ ਨਾ ਹੋਣ ਬਾਕੀ ਜਿਹੜੇ-ਜਿਹੜੇ ਕੰਮ ਰਹਿੰਦੇ ਨੇ ਉਹ ਵੀ ਅਸੀਂ ਸਾਰੇ ਕਰੇ ਜਾਂਦੇ ਆ ਤੇ ਲਗਭਗ ਕੋਈ ਕੰਮ ਇਹੋ ਜਿਹੇ ਨਹੀਂ ਜਿਹੜਾ ਛੱਡਨ ਤੇ ਜਦੋਂ ਉਹਨੂੰ ਅਸੀਂ 1.5 ਸਾਲ ਕੰਪਲੀਟ ਹੋਊਗਾ ਸਰਕਾਰ ਦਾ ਤਾਂ ਮੈਂ ਤੁਹਾਨੂੰ ਵਾਅਦੇ ਨਾਲ ਕਹਿੰਦਾ ਕਿਸੇ ਵੀ ਪਿੰਡ ਚ ਇੱਕ ਵੀ ਕੋਈ ਪਿੰਡ ਇਹੋ ਜਿਹਾ ਨਹੀਂ ਹੋਊਗਾ ਜਿੱਥੇ ਪੈਸੇ ਨਾ ਦਿੱਤੇ ਹੁਣ ਲਗਭਗ ਅਸੀਂ ਸਾਰੇ ਪਿੰਡਾਂ ਨੂੰ ਪੈਸੇ ਦਿੰਦੇ ਨੇ ਜਿਵੇਂ ਅੱਜ ਜਦੋਂ ਕਾਗਜ਼ ਭਰਨ ਵਾਲੀ ਤਰੀਕ ਸੀ ਉਹ ਬੜੇ ਵਧੀਆ ਤਰੀਕੇ ਨਾਲ ਕਾਗਜ਼ ਭਰੇ ਗਏ ਸਰਕਾਰ ਦੀ ਵੀ ਸਰਕਾਰ ਦੀ ਵੀ ਹੋਈ ਤੇ ਵਿਰੋਧੀ ਪਾਰਟੀਆਂ ਦੇ ਉਮੀਦਵਾਰਾਂ ਨੇ ਵੀ ਇਹ ਗੱਲ ਕਹਿ ਕੇ ਪਹਿਲੀ ਵਾਰ ਜਿਹੜੇ ਕਾਗਜ਼ ਵਧੀਆ ਤਰੀਕੇ ਨਾਲ ਭਰੇ ਗਏ ਇਸ ਤੋਂ ਅੱਗੇ ਹਲੇ ਦੋ ਬੜਾ ਵਾਕੀ ਨੇ ਵੋਟਾਂ ਪੈਣੀਆਂ ਨੇ ਰਿਜ਼ਲਟ ਆਉਣਾ ਕੀ ਉਹ ਵੀ ਇਸ ਤਰ੍ਹਾਂ ਸ਼ਾਂਤ ਸ਼ਾਂਤੀ ਦੇਖੋ ਵੀਰੇ ਮੈਂ ਜਦੋਂ ਇਲੈਕਸ਼ਨ 'ਚ ਆਇਆ ਸੀ ਮੈਂ ਤੁਹਾਨੂੰ ਇੱਕ ਬੇਨਤੀਆਂ ਕਰਦਾ ਹੁਣ ਮਾਈਕ ਤੋਂ ਵੀ ਕਰਦਾ ਹੁਣਾਂ ਵੀ ਇਹੋ ਜਿਹਾ ਕੰਮ ਕਰਾਂਗੇ ਜਿਹੜੇ ਤਾਂ ਮੇਰੇ ਨਾਲ ਨੇ ਸਾਥੀ ਆਪਦੇ ਉਹਨਾਂ ਨੇ ਤਾਂ ਚੰਗਾ ਕਹਿਣੇ ਕਹਿਣਾ ਮੈਂ ਸਵਾਦ ਲਿਆ ਦੂੰਗਾ ਇਹੋ ਜਿਹਾ ਸਮਾਊਗਾ ਵੀ ਜਿਹੜੇ ਵਿਰੋਧੀ ਨੇ ਉਹ ਵੀ ਕਹਿਣਗੇ ਯਾਰ ਠੀਕ ਆ ਜਿਵੇਂ ਮਰਜ਼ੀ ਆ ਚਾਹੀ ਵਿਰੋਧੀ ਪਾਰਟੀ ਦਾ ਪਰ ਸਾਡਾ ਐਮਐਲਏ ਬੰਦਾ ਵਧੀਆ ਅੱਜ ਜੇ ਤੁਸੀਂ ਆਪਣੇ ਮੂੰਹੋਂ ਗੱਲ ਕਹਿਤੀ ਆ ਵੀ ਵਿਰੋਧੀ ਵੀ ਤਾਰੀਫਾਂ ਕਰਦੇ ਨੇ ਅੱਜ ਤਾਂ ਤੁਸੀਂ ਹੋਰ ਦੇਖਿਓ 1.5 ਸਾਲ ਨੂੰ ਜਦੋਂ ਅੱਗੇ ਪਹੁੰਚਿਆ ਜਦੋਂ 5 ਸਾਲ ਪੂਰੇ ਹੋਏ ਤੁਹਾਨੂੰ ਮੈਂ ਸਾਰੇ ਮੇਰੀਆਂ ਆਪਦੀਆਂ ਤਰੀਫਾਂ ਕਰਦੇ ਦਿਖਾਉਂ ਸਾਰੇ ਸਾਡੇ ਜਲਾ ਪ੍ਰੇਸ਼ਦ ਬਲਾਕ ਸ਼ਾਂਤੀ ਸਰਪੰਚ ਇਹੋ ਜੇ ਕੰਮ ਕਰਨਗੇ ਵੀ ਗਾਲੀ ਕਾਂਗਰਸ ਦੇ ਵੱਡੇ ਲੀਡਰ ਵੀ ਕਹਿਆ ਕਰਨਗੇ ਯਾਰ ਬਾਕੀ ਤਾਂ ਠੀਕ ਆ ਪਰ ਇਹ ਬੰਦੇ ਚੰਗੇ ਨੇ ਮੈਂ ਤੁਹਾਨੂੰ ਇਤੋਂ ਤੱਕ ਲੈ ਕੇ ਆਉਂਗਾ ਅੱਜ ਤੱਕ ਤੁਸੀਂ ਇਕੱਲੇ ਉਹਨਾਂ ਦੀ ਉਮੀਦਵਾਰੀ ਕਹਿੰਦੇ ਨੇ ਨਾ ਤੁਸੀਂ ਆਪ ਕਿਹਾ ਤੇ ਆਉਣ ਵਾਲੇ ਟਾਈਮ 'ਚ ਸਾਰੇ ਦੇ ਸਾਰੇ ਬਾਗੇ ਪੁਰਾਣੇ ਹਲਕੇ ਨੂੰ ਕਿਉਂਕਿ ਸਾਨੂੰ ਪਤਾ ਲੱਗਦਾ ਵੀਰੋ ਜਦੋਂ ਅਸੀਂ ਪਿੰਡਾਂ 'ਚ ਜਾਂਦੇ ਆ ਤਾਂ ਜਦੋਂ ਮੈਂ ਮੂਰੇ ਬੈਠੇ ਚਿਹਰੇ ਦੇਖਦਾ ਤੇ ਬਹੁਤ ਸਾਰੇ ਲੋਕ ਇਹੋ ਜਿਹੇ ਹੁੰਦੇ ਨੇ ਜਿਹੜੇ ਨਵੇਂ ਸਾਡੇ ਨਾਲ ਬੈਠੇ ਹੁੰਦੇ ਨੇ ਤੇ ਮੈਂ ਕਈ ਵਾਰ ਸਰਪੰਚ ਤੋਂ ਪੁੱਛ ਲੈਣਾ ਵੀ ਸਰਪੰਚ ਸਾਹਿਬ ਫਲਾਣਾ ਬਈਆ ਪਹਿਲਾਂ ਤਾਂ ਦੇਖਿਆ ਰਿਹਾ ਕਹਿੰਦਾ ਬਈ ਜੇ ਅਕਾਲੀ ਦਲ ਚ ਸੀਗਾ ਇਹ ਕਾਂਗਰਸ ਚ ਸੀਗਾ ਹੁਣ ਛੱਡ ਕੇ ਆਪਣੇ ਨਾਲ ਆ ਗਿਆ ਤੇ ਮੈਂ ਉਹਨਾਂ ਕੰਮਾਂ ਚ ਜਾਂਦਾ ਨਹੀਂ ਵੀ ਇਸ ਰੋਪੇ ਪਾ ਲਓ ਜੀ ਇਹ ਕਰ ਲਓ ਮੈਂ ਤਾਂ ਜਿਹੜੇ ਮੋਹ ਪਿਆਰ ਦੇ ਨਾਲ ਮੇਰੇ ਨਾਲ ਆਗੇ ਸਾਰੇ ਮੇਰੇ ਨਾਲ ਹੀ ਨੇ ਉਹ ਤਾਂ ਦੇਖੋ ਆਉਣ ਵਾਲੇ ਟਾਈਮ ਚ ਬਿਲਕੁਲ ਇੱਕ ਸਾ ਪਾਸਾ ਹੋਊਗਾ ਸਾਰੇ ਲੋਕ ਬਾਗੇ ਪੁਰਾਣੇ ਆਮ ਆਦਮੀ ਪਾਰਟੀ ਨੂੰ ਪਿਆਰ ਕਰਨਗੇ ਇਹ ਇਹ ਪਿੰਡਾਂ ਨੂੰ ਕਿਵੇਂ ਦਾ ਕਰੋਗੇ ਮੈਂ ਜੀ ਮੇਰੇ ਅੱਜ ਦੀ ਡੇਟ ਦੇ ਵਿੱਚ ਲਗਭਗ 39 ਪਿੰਡ ਕੰਪਲੀਟ ਹੋ ਗਏ ਆ 71 ਪੰਚਾਇਤਾਂ ਨੇ ਮੈਂ 14 ਤਰੀਕ ਤੋਂ ਪਹਿਲਾਂ ਪਹਿਲਾਂ ਵੋਟਾਂ ਤੋਂ ਪਹਿਲਾਂ ਪਹਿਲਾਂ ਸਾਰੇ ਪਿੰਡ ਦੋ ਦੋ ਵਾਰ ਕੱਢ ਦੂੰ ਹੁਣ ਮੈਂ ਰੋਜ਼ ਮੇਰੇ 10 ਪ੍ਰੋਗਰਾਮ ਹੁੰਦੇ ਨੇ ਸਵੇਰੇ 9:30 ਤੋਂ ਲੈ ਕੇ ਆ ਰਾਤ ਹੋ ਗਈ ਰਾਤ ਤੱਕ ਤੇ ਜਿਵੇਂ ਜਿਵੇਂ ਇਲੈਕਸ਼ਨ ਨੇੜੇ ਆਉਂਦਾ ਹੋਵੇ ਦੋ ਦੋ ਕਰਦੇ ਨੇ ਉਹਦਾ ਰੀਜ਼ਨ ਹੈ ਇੱਕ ਉਹਦਾ ਕਾਰਨ ਹੈ ਵੀ ਮੈਂ ਉਹ ਬੰਦਾ ਨਹੀਂਗਾ ਜਿਹੜਾ ਆਪਣੇ ਬੰਦਿਆ ਨੂੰ ਲੜਾ ਕੇ ਇਲੈਕਸ਼ਨ ਚ ਭੇਜ ਕੇ ਆਪ ਘਰੇ ਜਾ ਕੇ ਸੌਜੂਗਾ ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਜਿਹੜੇ ਜਿਹੜੇ ਲੋਕਾਂ ਨੇ ਆਮ ਆਦਮੀ ਪਾਰਟੀ ਦਾ ਬੂਟਾ ਲਾਉਣ ਦੇ ਵਾਸਤੇ ਮੇਰਾ ਸਾਥ ਦਿੱਤਾ ਮੈਂ ਉਹਨਾਂ ਵਾਸਤੇ ਅੱਡੀ ਚੋਟੀ ਦਾ ਜ਼ੋਰ ਲਾਉਣਾ ਮੈਂ ਕਈ ਪਿੰਡਾਂ 'ਚ ਇਹ ਵੀ ਸੁਨੇਹਾ ਦੇਣਾ ਵੀ ਹੋ ਸਕਦਾ ਆਪ ਦੇ ਵੀ ਵਾਰੀ ਨਾ ਪਰ ਮੈਂ ਜਿਹੜੇ ਭਰਾ ਨੇ ਜਿਨ੍ਹਾਂ ਨੇ ਮੈਨੂੰ ਐਮਐਲਏ ਬਣਾਇਆ ਇਹਨਾਂ ਦੇ ਵਾਸਤੇ ਮੈਂ ਹੱਥ ਜੋੜ ਕੇ ਬੇਨਤੀਆਂ ਕਰ ਕਰਕੇ ਲੋਕਾਂ ਤੋਂ ਵੋਟਾਂ ਮੰਗਦਾ ਤੇ ਮੈਨੂੰ ਇਸ ਚੀਜ਼ ਦੀ ਸੰਗ ਵੀ ਹੈ ਨਹੀਂ ਕਿਸੇ ਤੋਂ ਮੈਂ ਲੈ ਤੁਹਾਡੇ ਕੈਮਰੇ ਮੂਰੇ ਵੀ ਹੱਥ ਜੋੜ ਕੇ ਬੇਨਤੀ ਕਰਦਾ ਵੀ ਭਰਾਵੋ ਜਿਹੜੇ ਮੇਰੇ ਸਾਥੀ ਨੇ ਕਿਉਂਕਿ ਮੈਂ ਕੋਈ ਧਾਰਾ ਲਿਆ ਕੇ ਟਿਕਟ ਨਹੀਂ ਵੇਤੀ ਕਿਸੇ ਨੂੰ ਇਹ ਸਾਰੇ ਉਹ ਬੰਦੇ ਨੇ ਜਿਨ੍ਹਾਂ ਦਾ ਮੇਰੇ ਤੇ ਕਰਜ਼ਾ ਬਹੁਤ ਵੱਡਾ ਵਿਚਾਰਿਆਂ ਨੇ ਕਿਸ ਨੇ ਮੇਥੋਂ ਤੇਲ ਨਹੀਂ ਪਵਾਇਆ ਕਿਸੇ ਨੇ ਮੇਥੋਂ ਲਿਆਈ ਕੁਛ ਨਹੀਂ ਤੇ ਮੈਨੂੰ ਐਮਐਲਏ ਬਣਾਉਣ ਦੇ ਵਾਸਤੇ ਅੱਡੀ ਚੋਟੀ ਦਾ ਜ਼ੋਰ ਸਾਰਿਆਂ ਨੇ ਲਾਇਆ ਅੱਜ ਉਹਨਾਂ ਦੀ ਵਾਰੀ ਆ ਅੱਜ ਉਹਨਾਂ ਦੀ ਵਾਰੀ ਆ ਮੈਂ ਉਹਨਾਂ ਦਾ ਲਾਂਭਾ ਲਾਉਣਾ ਤੇ ਮੈਨੂੰ ਚਾਹੇ ਰਾਤ ਨੂੰ ਨਾ ਸੌਵਾਂ 24 24 ਘੰਟੇ ਵੀ ਜਾ ਕੇ ਲੋਕਾਂ ਦੀਆਂ ਮਿੰਤਾਂ ਪਿੰਡਾਂ 'ਚ ਜਾਣਾ ਪਵੇ ਮੈਂ ਸਰਪੰਚੀ ਵੇਲੇ ਵੀ ਦਿਨ ਰਾਤ ਇੱਕ ਕੀਤਾ ਸੀਗਾ ਮੈਂ ਜ਼ਿਲ੍ਹਾ ਪ੍ਰੀਸ਼ਦ ਬਲਾਕ ਸੰਮਤੀ ਵੇਲੇ ਵੀ ਦਿਨ ਰਾਤ ਇੱਕ ਕਰਕੇ ਸਾਰੇ ਦੇ ਸਾਰੇ ਜਿਤਾਉਣੇ ਆ ਜਿਹੜੇ ਜਿਹੜੇ ਬੋਰਡ ਥੱਲੇ ਮੈਂ ਬੈਠਾ ਉੱਥੇ ਛਾਂ ਥੱਲੇ ਸਾਰੇ ਬਹੁਣੇ ਆਪਾਂ ਹੀ ਸਾਰੇ ਭਾਈ ਸਾਹਿਬ ਜਿਹੜੇ ਵਾਲੇ ਫਰੈਂਡ ਦੇ ਵਿੱਚ ਇੱਕ ਚੋਣ ਜਲਸਾ ਰੱਖਿਆ ਗਿਆ ਬੜਾ ਖੰਦਗੀਲਾ ਪੂਰੇ ਜਨਨ ਲੈ ਕੇ ਸਾਡੇ ਫਰੈਂਡ ਤੇ ਵੋਟਾਂ ਉੱਤੇ ਵੀ ਕਰਾ ਰਿਹਾ ਹਾਂ ਤੁਹਾਡਾ ਚੈਨਲ ਦਾ ਬਹੁਤ ਬਹੁਤ ਧੰਨਵਾਦ ਭਾਈ ਜੋ ਤੁਸੀਂ ਸਾਡਾ ਨਗਰ ਮਾੜੀ ਪਹੁੰਚਿਓ ਕਵਰੇਜ ਕਰਨ ਵਾਸਤੇ ਤੇ ਮੈਂ ਸਾਰੇ ਨਗਰ ਨਿਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਜੋ ਬਲਾਕ ਸੰਮਤੀ ਅਤੇ ਜ਼ਿਲ੍ਹਾ ਪ੍ਰੀਸ਼ਦ ਦੀ ਚੋਣ ਹੈ ਉਸ ਦੇ ਵਿੱਚ ਵੱਧ ਤੋਂ ਵੱਧ ਆਪਣੇ ਦੋ ਕੈਂਡੀਡੇਟ ਆ ਦੋਨੇ ਬਲਾਕ ਸੰਮਤੀ ਦੇ ਜ਼ੋਨ ਮਾੜੀ ਮੋਸਤਫਾ ਤੋਂ ਵੀਰਪਾਲ ਕੌਰ ਭਾਈ ਗਰਤੇਸ਼ ਸਿੰਘ ਪਿੰਟਰ ਇਹਨਾਂ ਦੀ ਵਾਈਫ ਹੈ ਉਹ ਤੋਂ ਅਤੇ ਵਾਂਦਰ ਜ਼ੋਨ ਤੋਂ ਭਾਈ ਜਦਵਿੰਦਰ ਸਿੰਘ ਵਾਂਦਰ ਦੋਨਾਂ ਦਾ ਚੋਣ ਨਿਸ਼ਾਨ ਝਾੜੂ ਹੈ ਵੱਧ ਤੋਂ ਵੱਧ ਵੋਟਾਂ ਪਾ ਕੇ ਕਾਮਯਾਬ ਕਰੋ ਆਪਣੇ ਨਗਰ ਦੇ ਵਿੱਚੋਂ ਵੱਡੀ ਲੀਡ ਪ੍ਰਾਪਤ ਕਰਾ ਕੇ ਇਹਨਾਂ ਨੂੰ ਜਿਤਾਉਣਾ ਹੈ ਆਪਾਂ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਸਾਰੇ ਨਗਰ ਨੂੰ ਬੇਨਤੀ ਹੈ ਮੇਰੀ ਪੀਲ